ਆ ਜਾਲਾ ਚਮੜਾ ਹੈ ਕਬੂਤਰ?
ਨਹੀਂ ਨਹੀਂ, ਜਾਲ ਨਹੀਂ।
ਰੋਮੀਓ ਸਲੂਨ ਨਾਰਾਇਣਗੜ੍ਹ, ਉਹਨਾਂ ਦਾ ਤੀਜਾ ਚੌਥਾ ਕਬੂਤਰ ਬਹਿ ਰਿਹਾ ਜੀ।
ਇਹ ਬੈਗੀ ਬੈਗੀ।
ਆ ਭਾਈ ਕਬੂਤਰ ਬਹਿਣ ਦਿਆ ਜੋ ਮੱਖਣ ਸਾਹਿਬ ਨਾਂ ਦਾ। ਚੌਵੀ ਦੇ ਭਾਜੀ, ਬਾਰਾਂ ਵੱਜ ਕੇ ਚੌਵੀ ਦੇ, ਠੀਕ ਹੈ ਜੀ।
ਬਾਰਾਂ ਕਿੰਨੇ ਦੇ?
ਚੌ ਚੌਵੀ ਦੇ ਨਹੀਂ ਸੱਚ।
ਭਾਈ ਬਤਾਲੀ ਗਾਏ।
ਬਤਾਲੀ, ਬਾਰਾਂ ਬਤਾਲੀ ਦੇ।
ਬਤਾਲੀ ਬਤਾਲੀ ਗਏ ਭਰਾ। ਬਾਰਾਂ ਬਤਾਲੀ। ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਮੱਖਣ ਸਾਹਿਬ
ਨਹੀਂ ਨਹੀਂ, ਇਹ ਪਾਈ ਨਹੀਂ, ਮੈਂ ਤਾਂ ਲੱਗਾ ਪਾਉਣ ਇਹਦੇ, ਮੈਂ ਤਾਂ ਵੀਡੀਓ ਬਣਾਈ ਆ। ਇਹ ਤੇ ਵੀਡੀਓ ਬਣਾਈ ਮੈਂ, ਇਹਦਾ ਫੋਨ ਬੜੀ ਹੌਲੀ ਚੱਲਦਾ ਨਾ। ਹੈਂ, ਉਹ ਤੇਰਾ ਫੋਨ ਨਹੀਂ ਚੱਲਣ ਦਿਆ।
ਬਹਿਣਾ ਨੇ।
ਦੋ ਟਾਈਮ ਯਾਰ, ਬਾਰਾਂ ਗਿਆਰਾਂ ਬਵੰਜਾ।
ਟਾਈਮ ਵੀ ਤੁਹਾਨੂੰ ਦੱਸਦਾ ਉਸੇ ਦਾ। ਬਤਾਲੀ ਕਰ ਹੀ ਦੇ, ਬਤਾਲੀ ਤੇ ਹੋਈ ਆ।
ਟਾਈਮ ਵੇਖ ਲਿਓ।
ਲਓ ਜੀ, ਪੰਜਵਾਂ ਕਬੂਤਰ ਬਹਿ ਰਿਹਾ ਏ। ਕੀ ਨਾਮ ਹੈ ਕੋਠੇ ਦਾ?
ਡਾਕਟਰ ਸ਼ਬੇਗ।
ਡਾਕਟਰ ਸਾਹਿਬ ਦੇ ਕੋਠੋਂ ਬਹਿਣ ਦਾ ਜੇ। ਬਹਿ ਗਿਆ ਉੱਧਰੋਂ, ਬਹਿ ਗਿਆ, ਬਹਿ ਗਿਆ ਉੱਧਰ।
ਮਾਣਾ ਉਸਤਾਦ ਬੈਲਜੀਅਮ ਵਾਲੇ ਦੀ ਤੀਸਰੀ ਕਬੂਤਰੀ ਜੌਂਸਰੀ ਇਹ ਬਹਿ ਰਹੀ ਹੈ। ਮਾਣਾ ਉਸਤਾਦ ਬੈਲਜੀਅਮ ਵਾਲੇ ਤੀਸਰੀ ਕਬੂਤਰੀ ਜੇ ਜੌਂਸਰੀ।
ਰੋਮੀ ਸਲੂਨ ਦੀ ਛੱਤ ਤੋਂ ਆ ਦੂਸਰਾ ਕਬੂਤਰ ਬਹਿ ਰਿਹਾ ਜੀ।
ਨਹੀਂ ਹਾਲੇ ਇਹ ਬਹਿ ਗਿਆ।
ਆ ਗਈ ਜੇ। ਆਪਣਾ ਵੇਖਦਾ ਰੋ ਵੇਖ ਲੈ, ਹੱਥ ਲਾ ਗਿਆ ਸੀ।
ਉਹ ਤੁਹਾਡੀ ਵੀ ਉੱਡੀ ਹੋਣੀ ਹੈ? ਨਹੀਂ। ਹੋਰ ਉੱਡੀ ਹੁੰਦੀ ਉਹਨਾਂ ਦੀ ਉੱਡੀ ਚੁਤਾਲੀ ਕੋਠੇ।
ਚੌਥਾ ਕਬੂਤਰ ਬਹਿਣ ਦੇ ਉਸਤਾਦ ਜੀ। ਬਹਿ ਗਿਆ ਵੀਰ ਜੀ।
ਆ ਵੀਰ ਜੀ, ਹਰਜੀਤ ਉਸਤਾਦ ਦੇ ਕੋਠੇ ਤੋਂ, ਵਾਦੀ ਤੋਂ ਵੀਰ ਜੀ, ਚੌਥਾ ਜਾਨਵਰ ਬਹਿਣ ਦਿਆ ਜੀ, ਜੋਨਸਰਾ ਕਬੂਤਰ, ਹਰਜੀਤ ਉਸਤਾਦ ਆਬਾਦੀ ਤੋਂ। ਆ ਬਹਿ ਗਿਆ ਜੀ ਵੀਰ ਜੀ। ਆ ਵੇਖੋ, ਕਿੰਨਾ ਟਾਈਮ ਹੋਇਆ ਭਾਈ? ਨੌ ਅਠੱਤੀ ਤੇ ਬੈਠਾ ਜੇ ਭਾਈ।
ਉਹ ਯਾਰ ਕਲੱਬ ਹੀ ਡਿੱਗਿਆ ਤੇ।
ਇਹ ਵੀ ਤੁਹਾਡਾ ਹੀ?
ਹਾਂ, ਉਹ ਡਿੱਗਿਆ ਨੇ ਕੱਟ ਨਾਲ ਬਣੇ ਕਲੱਬ ਚ।
ਚਲੋ ਕਹਿਣੇ ਯਾਰ, ਉਹ ਸਾ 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 ਪਰ ਪਰ।
ਅਨਮੋਲ ਪਿੱਛੇ ਰੱਖੀ। ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ। ਚੱਲ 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 ਚੱਲ। ਉਹ ਉਹਨੇ ਵੀ ਛੱਡਿਆ, ਛੱਡ ਦੇ, ਉਹਨੇ ਵੀ ਛੱਡ ਦੇ ਹੁਣ। ਇਹ ਚੱਲ ਬਹਿ ਲਗਾ ਘਰ ਵੀ ਹੁਣ। ਚੱਲ ਬਹਿ ਗਏ ਭਰਾਵਾ, ਸ਼ੁਕਰ ਢਿੱਡੇ ਭੈਣ ਦੀ ਬੁੱਧੀ ਵਿੱਚ ਟਾਵਰ ਨੂੰ ਹੱਥ ਪਾ ਪਾ ਬੈਠਾ।
ਕਬੂਤਰੀ ਖੜੀ ਦੀ
ਰੋਮੀ ਸਲੂਨ ਤੋਂ ਪਹਿਲਾਂ ਕਬੂਤਰੀ ਬੈਠੀ ਹੈ।
ਆ ਬਈ ਚਲੋ।
ਉਸਤਾਦ ਜੀ, ਹਰਦੀਪ ਉਸਤਾਦ ਦੇ ਕੋਠੇ ਤੋਂ ਪੰਜਵੀਂ ਕਬੂਤਰੀ ਬਹਿੰਦੀ। ਬਈ ਦਸ ਪੰਦਰਾਂ।
ਆ ਬੱਲੇ ਉਸਤਾਦ ਦੀ ਸੱਟ ਤੋਂ ਨਾ ਚੌਥਾ ਕਬੂਤਰ ਨਿਕਲ ਆਇਆ ਜੀ। ਆ ਬਹਿ ਰਿਹਾ ਜੀ।
ਆਪਣੀ ਆਪਣੀ
ਮੈਂ ਨਹੀਂ ਹੋਇਆ, ਮੈਂ ਹਾਲੇ ਕੱਲ ਉਹ ਸਤਾਰਾਂ ਹੋਰ ਹੋ ਗਿਆ। ਕੱਲ ਮੈਂ ਗਿਆ ਹੈਗਾ ਨਹੀਂ, ਕੱਲ ਛੇਲੇ ਦੀ ਬਾਈ ਲਾਉਣ ਦੇ। ਅੱਛਾ, ਮੈਂ ਹੋ ਗਈ, ਮੈਂ ਛੇਲੇ ਐਤਵਾਰ, ਦੂਜੇ ਐਤਵਾਰ।
ਹਾਂ।
ਆ ਚੌਥਾ ਕਬੂਤਰ ਬਹਿ ਗਿਆ ਬੱਲੇ ਉਸਤਾਦ ਦੀ ਛੱਤ ਤੋਂ।